ਕਿਵੇਂ ਗੁਰੂ ਅਰਜਨ ਦੇਵ ਜੀ ਨੇ ਆਪਣੀ ਸਿੱਖ ਦੀ ਇੱਛਾ ਪੂਰੀ ਕੀਤੀ। ਭਾਈ ਕੁਰਮ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਲਈ ਅੰਮ੍ਰਿਤਸਰ ਸਾਹਿਬ ਪਹੁੰਚੇ। ਉੱਥੇ ਬਹੁਤ ਸਾਰੀ ਸੰਗਤ ਆਈ ਹੋਈ ਸੀ ਅਤੇ ਸਾਰੇ ਹੀ ਗੁਰੂ ਸਾਹਿਬ ਨੂੰ ਕੁਝ ਨਾ ਕੁਝ ਭੇਟ ਕਰ ਰਹੇ ਸਨ। ਉਦੋਂ ਹੀ ਕਾਬੁਲ ਦੇ ਸਿੱਖ ਵੀ ਉੱਥੇ ਆ ਜਾਂਦੇ ਨੇ, ਜੋ ਕਿ ਗੁਰੂ ਸਾਹਿਬ ਦੇ ਲਈ ਅੰਬ ਲੈ ਕੇ ਆਏ ਹੋਏ ਸੀ। ਇਹ ਦੇਖ ਕੇ ਭਾਈ ਕੁਰਮ ਜੀ ਆਪਣੇ ਮਨ ਵਿੱਚ ਸੋਚਦੇ ਹਨ ਕਿ ਮੈਂ ਵੀ ਅੰਬਾਂ ਦੇ ਦੇਸ਼ ਵਿੱਚੋਂ ਹੀ ਆਇਆ ਹਾਂ, ਪਰ ਮੈਂ ਗੁਰੂ ਸਾਹਿਬ ਦੇ ਲਈ ਅੰਬ ਲੈ ਕੇ ਨਹੀਂ ਆ ਪਾਇਆ। ਇਸ ਦੇ ਬਾਅਦ ਰਾਤ ਨੂੰ ਸਾਰੀ ਸੰਗਤ ਵਿੱਚ ਅੰਬ ਦਾ ਪ੍ਰਸ਼ਾਦ ਵਰਤਾਇਆ ਜਾਂਦਾ, ਪਰ ਇੱਥੇ ਭਾਈ ਕੁਰਮ ਜੀ ਉਹ ਅੰਬ ਖਾਂਦੇ ਹੀ ਨਹੀਂ ਅਤੇ ਇਹੀ ਅੰਬਾਂ ਨੂੰ ਅਗਲੇ ਦਿਨ ਗੁਰੂ ਸਾਹਿਬ ਜੀ ਦੇ ਅੱਗੇ ਭੇਟ ਕਰ ਦਿੰਦੇ ਨੇ। ਗੁਰੂ ਸਾਹਿਬ ਜੀ ਨੇ ਭਾਈ ਕੁਰਮ ਨੂੰ ਕਿਹਾ ਕਿ ਭਾਈ ਸਾਹਿਬ, ਇਹ ਪ੍ਰਸ਼ਾਦ ਹੈ, ਅਗਰ ਤੁਹਾਡੀ ਇੰਨੀ ਇੱਛਾ ਹੈ ਸਾਨੂੰ ਅੰਬ ਭੇਟ ਕਰਨ ਦੀ ਤਾਂ ਅਸੀਂ ਜਲਦੀ ਹੀ ਤੁਹਾਡੇ ਪਿੰਡ ਆਵਾਂਗੇ। ਇਸ ਦੇ ਬਾਅਦ ਸੱਤਵੇਂ ਜਾਮੇ ਯਾਨੀ ਕਿ ਗੁਰੂ ਹਰਰਾਏ ਸਾਹਿਬ ਜੀ ਦੇ ਰੂਪ ਵਿੱਚ ਗੁਰੂ ਸਾਹਿਬ ਨਾਂਬਿਆ ਪਿੰਡ ਵਿੱਚ ਪਹੁੰਚਦੇ ਹਨ। ਇਸ ਦੇ ਬਾਅਦ ਗੁਰੂ ਸਾਹਿਬ ਜੀ ਉਸ ਦੇ ਪਾਸ ਜਾਂਦੇ ਨੇ ਅਤੇ ਉਹਨਾਂ ਨੂੰ ਕਹਿੰਦੇ ਨੇ, ਭਾਈ ਕੁਰਮ, ਮੈਂ ਆਪਣਾ ਵਾਅਦਾ ਪੂਰਾ ਕੀਤਾ, ਹੁਣ ਤੁਸੀਂ ਸਾਨੂੰ ਅੰਬ ਖਿਲਾਓ। ਭਾਈ ਕੁਰਮ ਜੀ ਇੰਨਾ ਸੁਣਨ ਦੇ ਬਾਅਦ ਕਹਿੰਦੇ ਨੇ ਕਿ ਗੁਰੂ ਸਾਹਿਬ, ਇਹ ਤਾਂ ਅੰਬਾਂ ਦਾ ਮੌਸਮ ਹੀ ਨਹੀਂ ਹੈ। ਇਸ ਦੇ ਬਾਅਦ ਗੁਰੂ ਸਾਹਿਬ ਜੀ ਨੇ ਕਿਹਾ, ਪੇੜ ਤਾਂ ਅੰਬਾਂ ਨਾਲ ਭਰਿਆ ਹੋਇਆ ਹੈ। ਇਸ ਦੇ ਬਾਅਦ ਭਾਈ ਕੁਰਮ ਜੀ ਉਸ ਪੇੜ ਨੂੰ ਦੇਖ ਕੇ ਹੈਰਾਨ ਹੋ ਜਾਂਦੇ ਨੇ ਅਤੇ ਫਿਰ ਗੁਰੂ ਸਾਹਿਬ ਅਤੇ ਸਾਰੇ ਸਿੱਖਾਂ ਨੂੰ ਅੰਬ ਛਕਾਉਂਦੇ ਨੇ।